ਲੋ ਜੀ, ਕਣਕ ਵੱਢਣ ਲੱਗਿਆ ਤੇ ਮੌਸਮ ਦੇਖੋ, ਲੈ ਘਟਾ ਚੜੀ ਪਈ ਐ ਕਾਲੀ। ਚੱਲ ਰਹੀ ਆਪਣੇ ਵਾਲੀ ਮਸ਼ੀਨ। ਐਤਕੀ ਲਾਂਗੇ ਦੇਖੋ ਬਾਈ, ਦਿਨ ਚ ਐਡਾ ਐਡਾ ਫੂਸ ਦੇ ਢੇਰ ਲੱਗਦੇ ਨੇ। ਤੇ ਮੌਸਮ ਬਹੁਤ ਖਰਾਬ ਆ। ਕਣਕਾਂ ਹਲੇ ਪਈਆਂ ਨੇ ਵੱਢਣ ਵਾਲੀਆਂ, ਹਲੇ ਹੈਗਾ ਤੇ ਚਾਰ ਪੰਜ ਦਿਨ ਦਾ ਕੰਮ। ਉਹ ਚੱਲ ਰਹੀ ਆ ਵਿਸ਼ਾਲ ਆ। ਹਨੇਰੀ ਠਾਈ ਤੁਰੇ ਜਾਂਦੇ ਨੇ ਬਾਈ ਬੰਦੇ। ਕੰਮ ਪੂਰੇ ਜ਼ੋਰਾਂ ਤੇ ਚੱਲ ਰਿਹਾ, ਪਰ ਰੱਬ ਨੇ ਕੰਮ ਖਰਾਬ ਕਰਤਾ ਬਾਈ। ਦੋ ਵਾਰੀ ਪਹਿਲਾਂ ਚਘੇੜਾ ਆ ਗਿਆ ਆ, ਗਿਰ ਗਈਆਂ ਕਣਕਾਂ, ਤੇ ਹੁਣ ਫੇਰ ਦੇਖੋ ਇੱਧਰ ਹਨੇਰੀ। ਦੱਸ ਕਿਵੇਂ ਵੱਢ ਲੂ ਅਗਲਾ ਕਣਕ? ਕੰਮ ਸਾਰਾ ਉੱਪਰ ਚੜ ਜਾਂਦਾ ਫਿਰ ਪਹਿਲਾਂ ਵਾਲਾ ਵੀ। ਬਾਈ ਉਰੇ ਤੁਹਾਨੂੰ ਲੱਗ ਰਿਹਾ ਚਾਨਣਾ ਇਹਦੇ ਚ, ਪਰ ਪੂਰੀ ਕਾਲੀ ਘਟਾ ਚੜੀ ਪਈ ਹੈ। ਇੱਧਰ ਫੁੱਲ ਹਨੇਰੀ ਆ ਰਹੀ ਹੈ, ਬਿਜਲੀ ਲਸਕ ਰਹੀ ਹੈ। ਮੀਂਹ ਦਾ ਮੌਸਮ ਦੇਖੋ ਬਾਈ, ਕੀ ਕਰੂਗਾ ਅਗਲਾ ਵੱਢ ਕੇ, ਕਿਵੇਂ ਵੱਢ ਲੂਗਾ ਅਗਲਾ? ਕਣਕਾਂ ਪੂਰੀਆਂ ਪੱਕੀਆਂ ਹੋਈਆਂ ਨੇ। ਲੈ ਮੌਸਮ ਦੇਖੋ ਕਿਵੇਂ ਹਵਾ ਚੱਲਦੀ ਹੈ, ਤੁਹਾਨੂੰ ਸੁਣਦਾ ਹੋਣਾ ਆਵਾਜ਼। ਇੱਧਰ ਪੂਰਾ ਕਾਲਾ ਸ਼ਾਹ ਹਨੇਰੀ ਦੇ ਬੱਦਲ ਲਸਕ ਰਿਹਾ। ਫੋਨ ਥੋੜਾ ਸਾਫ਼ ਦਿਖ ਰਿਹਾ, ਪਰ ਬਹੁਤ ਖਰਾਬ ਮੌਸਮ ਹੈ। ਪਿੱਛੇ ਕਹਿੰਦੇ ਬਹੁਤ ਗੜੇਮਾਰੀ ਤੇ ਬਾਰਿਸ਼ ਹੋ ਰਹੀ ਹੈ। ਪੰਜਾਬ ਦਾ ਸੀਜ਼ਨ ਚੱਲ ਰਿਹਾ ਬਾਈ। ਦਾ ਦੀ ਫੂਸ ਫਾਸ ਦਾ ਸਾਰਾ ਕਣਕਾਂ ਪਹਿਲੇ ਲੈ ਵੀ ਕਣੀਆਂ ਦੀ ਤਿਆਰੀ ਹੋ ਗਈ, ਕਣੀ ਕੋਈ ਕੋਈ ਡਿੱਗਣ ਲੱਗ ਗਈ, ਕਿਤੇ ਮੀਂਹ ਨਾ ਆਵੇ, ਆਪਾਂ ਛੱਡ ਜੂਗਾ।